ਤੁਸੀਂ ਸਾਰੇ Gurjass ਕਪਲਸ ਨੂੰ ਤਾਂ ਜਾਣਦੇ ਹੀ ਹੋਵੋਗੇ, ਜੋ ਆਪਣੇ ਵਲੌਗਾਂ ਕਰਕੇ ਲੋਕਾਂ ਵਿੱਚ ਕਾਫੀ ਪ੍ਰਸਿੱਧ ਹੋਏ ਹਨ। ਉਹਨਾਂ ਦੀ ਜੋੜੀ ਨੂੰ ਲੋਕਾਂ ਵੱਲੋਂ ਬੇਹੱਦ ਪਿਆਰ ਮਿਲਦਾ ਹੈ ਅਤੇ ਇੰਸਟਾਗ੍ਰਾਮ ਉੱਤੇ ਵੀ ਉਹਨਾਂ ਦੇ ਲਗਭਗ ਸਾਢੇ ਸੱਤ ਲੱਖ ਫਾਲੋਅਰ ਹਨ। ਇਹ ਕਪਲ ਵਿਵਾਦਾਂ ਦਾ ਹਿੱਸਾ ਵੀ ਰਹਿ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਲੋਕ ਉਹਨਾਂ ਦਾ ਹਰ ਨਵਾਂ ਵਲੌਗ ਆਉਣ ਦੀ ਉਡੀਕ ਕਰਦੇ ਹਨ। ਹਾਲ ਹੀ ਦੇ ਵਿੱਚ ਆਇਆ ਉਹਨਾਂ ਦਾ ਇੱਕ ਵਲੌਗ ਲੋਕਾਂ ਵਿੱਚ ਨਵਾਂ ਵਿਵਾਦ ਖੜ੍ਹਾ ਕਰ ਗਿਆ। ਜਦੋਂ ਉਹਨਾਂ ਨੇ ਕੱਲ੍ਹ ਇੱਕ ਨਵਾਂ ਵਲੌਗ ਪਾਇਆ ਤਾਂ ਉਸ ਦੇ ਥੰਬਨੇਲ ਵਿੱਚ ਲਿਖਿਆ ਹੋਇਆ ਸੀ, ਲੜਾਈ 'ਚ ਗੱਲ ਤਲਾਕ ਤੱਕ ਪਹੁੰਚ ਗਈ। ਇਹ ਪੜ੍ਹ ਕੇ ਲੋਕ ਹੈਰਾਨ ਹੋ ਗਏ ਅਤੇ ਤੁਰੰਤ ਉਹ ਵਲੌਗ ਵੇਖਣ ਲੱਗ ਪਏ। ਪਰ ਜਿਵੇਂ ਹੀ ਲੋਕਾਂ ਨੇ ਵੀਡੀਓ ਦੇਖੀ, ਉਹਨਾਂ ਨੂੰ ਪਤਾ ਲੱਗਾ ਕਿ ਇਹ ਸਿਰਫ ਮਜ਼ਾਕ ਸੀ, ਵਲੌਗ ਵਿੱਚ ਤਾਂ ਕੋਈ ਗੰਭੀਰ ਲੜਾਈ ਜਾਂ ਤਲਾਕ ਵਾਲੀ ਗੱਲ ਨਹੀਂ ਹੋਈ। ਇਸ ਦੇ ਤੁਰੰਤ ਬਾਅਦ ਦਰਸ਼ਕਾਂ ਨੇ ਵਲੌਗ ਤੇ ਕਮੈਂਟ ਕਰਕੇ ਆਪਣਾ ਗੁੱਸਾ ਜਤਾਇਆ। ਕੁਝ ਲੋਕਾਂ ਨੇ ਤਾਂ ਕਿਹਾ ਕਿ ਅਜਿਹੇ ਸੰਜੀਦੇ ਮਾਮਲੇ ਤੇ ਮਜ਼ਾਕ ਕਰਨਾ ਠੀਕ ਨਹੀਂ। ਵਲੌਗ ਦੇ ਕਮੈਂਟ ਸੈਕਸ਼ਨ ਵਿੱਚ ਬੇਹੱਦ ਵੱਡੀ ਗਿਣਤੀ ਵਿੱਚ ਨਕਾਰਾਤਮਕ ਟਿੱਪਣੀਆਂ ਲੋਕਾਂ ਨੇ ਕੀਤੀਆਂ ਤੇ ਕਮੈਂਟਾਂ ਵਿੱਚ ਲੋਕਾਂ ਨੇ ਲਿਖਿਆ ਕਿ ਕੰਟੈਂਟ ਬਣਾਉਣ ਲਈ ਕੁਛ ਵੀ, ਜਿਨ੍ਹਾਂ ਦਾ ਤਲਾਕ ਹੋਇਆ ਉਹਨਾਂ ਨੂੰ ਪੁੱਛ ਕੇ ਦੇਖੋ, ਤੁਸੀਂ ਹੈੱਡਲਾਈਨ ਸਹੀ ਲਾਇਆ ਕਰੋ, ਥੋੜ੍ਹੇ ਦਿਨਾਂ ਬਾਅਦ ਤਲਾਕ ਦਾ ਲਾ ਦਿੰਦੇ ਹੋ, ਕੋਈ ਚੱਜ ਦਾ ਲਾ ਦਿਆ ਕਰੋ। ਵਿਊਜ਼ ਲਈ ਕੀ ਕੁਝ ਕਰਨਾ ਪੈਂਦਾ, ਰੀਅਲ ਲਾਈਫ ਤੇ ਸੋਸ਼ਲ ਲਾਈਫ 'ਚ ਬਹੁਤ ਫਰਕ ਹੁੰਦਾ। ਸਹੀ ਆ, ਇਸ ਤਰ੍ਹਾਂ ਨਹੀਂ ਲਿਖਣਾ ਚਾਹੀਦਾ, ਬਹੁਤ ਗਲਤ ਗੱਲ ਆ। ਤੁਹਾਡੇ ਗਲਤ ਟਾਈਟਲ ਕਰਕੇ ਲੋਕ ਤੁਹਾਨੂੰ ਪਸੰਦ ਕਰਨੋਂ ਹਟ ਗਏ। ਜਿਨ੍ਹਾਂ ਦੇ ਤਲਾਕ ਹੋਏ ਆ ਉਹਨਾਂ ਨੂੰ ਪੁੱਛੋ ਜਰਾ ਕੀ ਹਾਲਤ ਆ ਉਹਨਾਂ ਦੇ ਘਰ ਦੀ। ਰੱਬ ਕਦੋਂ ਤੁਹਾਡੀ ਜ਼ੁਬਾਨ ਸੱਚੀ ਕਰ ਦੇਵੇ ਕੋਈ ਪਤਾ ਨਹੀਂ ਹੁੰਦਾ। ਅੱਜ ਸਿਰਫ ਟਾਈਟਲ ਲਿਖਿਆ, ਕੱਲ੍ਹ ਪਤਾ ਨਹੀਂ ਹੁੰਦਾ ਰੱਬ ਦਾ ਭਾਣੇ ਦਾ, ਸੋ ਸੋਚ ਸਮਝ ਕੇ ਲਿਖਿਆ ਕਰੋ।
ਇਸ
ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਮੈਂਟ ਹਨ ਜੋ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਪਰ ਅਜੇ ਤੱਕ Gurjass ਕਪਲਸ ਵੱਲੋਂ ਕਿਸੇ ਵੀ ਤਰ੍ਹਾਂ ਦਾ ਸਿੱਧਾ ਜਵਾਬ ਨਹੀਂ ਦਿੱਤਾ ਗਿਆ। ਪਰ ਜਿਵੇਂ ਹੀ ਉਹਨਾਂ ਵੱਲੋਂ ਕੋਈ ਇਸ ਮਾਮਲੇ ਤੇ ਸਪਸ਼ਟਤਾ ਜਾਂ ਰਾਏ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸਾਡੀ ਵੀ ਇਹੀ ਸੋਚ ਹੈ ਕਿ ਤਲਾਕ ਵਰਗੀਆਂ ਗੰਭੀਰ ਚੀਜ਼ਾਂ ਤੇ ਮਜ਼ਾਕ ਕਰਨਾ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੋ ਸਕਦਾ ਹੈ। ਤੁਸੀਂ ਵੀ ਦੱਸੋ ਤੁਹਾਡੀ ਕੀ ਰਾਏ ਹੈ ਇਸ ਵਲੌਗ ਅਤੇ ਥੰਬਨੇਲ ਬਾਰੇ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।